ਧਮਾਕੇਦਾਰ ਪ੍ਰਿੰਟ, ਧਮਾਕੇਦਾਰ ਡਿਜ਼ਾਈਨ ਬਾਬੇ ਦੀ ਹੱਟੀ ਦੇ। ਆਹ ਲਓ, ਆਲ ਓਵਰ ਮੈਚਿੰਗ ਸੂਟ, ਪੰਜ ਮੀਟਰ ਦਾ ਕੱਪੜਾ, ਉਹ ਟਰਾਈ ਦੇ ਉੱਪਰ। ਆਹ ਲਓ, ਦੋ ਸੌ ਰੁਪਏ ਦਾ ਸੂਟ,
ਸੋ ਤੁਸੀਂ ਇਹ ਚੈੱਕ ਕਰ ਲਓ, ਗਰਮ ਸੂਟ ਆ ਵਿਦ ਸ਼ਾਲ, ਜਿਹੜੇ ਬਾਜ਼ਾਰ 'ਚ ਸੱਤ ਅੱਠ ਸੌ ਦਾ ਇੱਕ, ਇੱਥੇ ਸੱਤ ਸੌ ਦੇ ਦੋ।
ਪਿਓਰ ਵੈਲਵਟ ਤੇ ਹੈਂਡ ਵਰਕ ਕੱਢਿਆ ਹੋਇਆ।
ਪੈਂਤੀ ਪੈਂਤੀ ਸੌ ਰੁਪਈਆ ਬਾਜ਼ਾਰ ਦਾ ਰੇਟ ਆ ਇਹ।
ਬਾਬੇ ਦੀ ਹੱਟੀ ਤੇ ਭਾਜੀ ਅਠਾਰਾਂ ਸੌ ਰੁਪਏ ਦਾ ਸੂਟ ਮਿਲੇਗਾ ਚੈਲੰਜ ਦੇ ਨਾਲ, ਐਦਾਂ ਦਾ ਸ਼ੋਲ। ਭਾਜੀ ਪਹਿਲੀ ਗੱਲ ਪਿਓਰ ਪਸ਼ਮੀਨਾ ਹੋਊਗਾ, ਕੱਟ ਦੇਖ ਲਓ, ਤਿੰਨ ਮੀਟਰ ਸਲਵਾਰ ਦੀ, ਪਿਓਰ ਅਲਪਾਈਨ ਦੀ ਸ਼ਰਟ ਡਿਜੀਟਲ ਦੇ ਵਿੱਚ।
ਹਾਂਜੀ, ਪੂਰੀ ਹੈਵੀ ਕੁਆਲਿਟੀ ਆ। ਜਿਹੜਾ ਪਸ਼ਮੀਨਾ ਕਹਿ ਕਹਿ ਕੇ ਤੁਸੀਂ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ ਲੈਣੇ, ਇੱਥੇ ਨੌ ਨੌ ਸੌ ਰੁਪਏ 'ਚ ਲੈ ਜਾਓ।
ਜਿਹੜੇ ਬ੍ਰਾਂਡ ਚੱਲਦੇ ਬ੍ਰਾਂਡ ਭਾਜੀ, ਉਹ 'ਚ ਵੀ ਆਪਾਂ ਰੇਟਾਂ ਦੇ ਪਾਉਣ ਲੱਗਿਆ ਵੱਡੇ ਖਿਲਾਰੇ।
ਹਾਂਜੀ
ਐਦਾਂ ਦੇ ਸੂਟ ਵੀ ਲੈਣੇ ਆ ਤਾਂ ਸਾਢੇ ਤਿੰਨ ਸੌ ਰੁਪਏ ਲੈ ਜਾਓ। ਕਰੇਵ ਨੈਚੁਰਲ ਦਾ ਸੂਟ ਮਿਰਰ ਵਰਕ ਨਾਲ ਭਾਜੀ, ਚਾਰ ਕਲਰ ਦਾ ਚਾਰਟ ਹੋਊਗਾ, ਸਿੰਗਲ ਸੂਟ ਵੀ ਮਿਲ ਜੂਗਾ, ਰੇਟ ਸਾਢੇ ਚਾਰ ਸੌ,
ਹਾਂਜੀ, ਨਾਲੇ ਤੁਸੀਂ ਰੰਗ ਦੇਖ ਲਓ, ਨਾਲੇ ਡਿਜ਼ਾਈਨ ਦੇਖ ਲਓ। ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦੇ ਬਾਜ਼ਾਰ 'ਚ, ਇੱਥੇ ਤੁਹਾਨੂੰ ਪੰਜ ਪੰਜ ਸੌ ਦੇ, ਮਤਲਬ ਜਿਹੜਾ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਤਿੰਨ ਦੇ ਦੇਣੇ, ਇੱਕ ਸੂਟ ਨਾਲ ਦੋ ਫ੍ਰੀ।
ਅਠਾਰਾਂ ਸੌ, ਦੋ ਹਜ਼ਾਰ ਰੁਪਿਆ। ਆ ਘੇਰੇ ਦੇ ਕੰਮ ਕੀਤੇ ਪਿਓਰ ਸਰੋਸਕੀ ਦੇ ਓਰੀਜਨਲ ਪੀਸ ਨਾਲ ਬਰਬਰੀ ਦੇ ਫੁੱਲ ਸਾਈਜ਼ ਦੁਪੱਟੇ ਢਾਈ ਢਾਈ ਮੀਟਰ, ਰੰਗ ਇੱਕ ਤੋਂ ਇੱਕ, ਮੈਂ ਕਹਿੰਦਾ ਚੜ੍ਹਦੇ ਤੋਂ ਚੜ੍ਹਦਾ ਕਲਰ। ਭਾਜੀ ਨੌ ਸੌ ਰੁਪਏ ਸੂਟ ਦਾਂਗੇ, ਹੋਲਸੇਲ ਹੈ।
ਆ ਨੌ ਸੌ ਰੁਪਏ 'ਚ
ਸਲਵਾਰ ਦੇ ਪੌਂਚੇ ਦੇਖੋ ਤੁਸੀਂ,
ਜੀ।
ਕੰਮ ਦੇਖੋ ਕੀਤਾ ਹੋਇਆ ਕਿੰਨਾ ਸ਼ਾਨਦਾਰ, ਪਿਓਰ ਔਰਗੈਂਜ਼ਾ ਦੀ ਸ਼ਰਟ।
ਹਾਂਜੀ
ਆਹ ਦੇਖੋ ਪੀਸ ਤੇ ਕੰਮ, ਕੁਆਲਿਟੀ ਇੱਕ ਨੰਬਰ, ਵਰਕ ਹੈਵੀ।
ਹਾਂਜੀ ਜੀ।
ਅਠਾਰਾਂ ਸੌ, ਦੋ ਹਜ਼ਾਰ ਦਾ ਸੂਟ ਆ, ਨੌ ਸੌ ਰੁਪਏ ਦਾਂਗੇ ਭਾਜੀ।
ਇੱਥੇ ਪੰਤਾਲੀ ਪੰਤਾਲੀ ਸੌ ਵਾਲੇ ਸੂਟ ਵੀ ਇੱਕੀ ਇੱਕੀ ਸੌ 'ਚ, ਮਤਲਬ ਹਰ ਤਰ੍ਹਾਂ ਦੀ ਰੇਂਜ ਆ।
ਆਹ ਦੇਖੋ ਸੂਟ, ਚੀਜ਼ਾਂ ਦੇਖ ਲਓ ਭਾਜੀ, ਚੌਦਾਂ ਸੌ ਰੁਪਏ ਦਾ ਸੂਟ।
ਹੂੰ ਅੱਛਾ,
ਆਹ ਦੇਖੋ ਪੀਸ ਪਿਓਰ ਔਰਗੈਂਜ਼ਾ ਦੇ ਉੱਪਰ ਹੈਵੀ ਸੀਕਵੈਂਸ ਵਰਕ ਦੇ ਨਾਲ, ਆਹ ਦੁਪੱਟਾ ਦੇਖੋ ਨਾਲ ਫੁੱਲ ਹੈਵੀ।
ਹਾਂਜੀ, ਦੁਪੱਟਾ ਵੀ ਡਿਜ਼ਾਈਨਰ ਆ ਦੇਖੋ।
ਇਹ ਤਿੰਨ ਤਿੰਨ ਹਜ਼ਾਰ ਦੇ ਸੂਟ ਆ ਭਾਜੀ, ਪੰਦਰਾਂ ਪੰਦਰਾਂ ਸੌ ਰੁਪਏ ਸੇਲ ਲੱਗੀ। ਪਿਓਰ ਦੇਸੀ ਘਿਓ ਵਾਲੇ ਹੈਂਡ ਵਰਕ ਵਾਲੇ ਸੂਟ, ਠੀਕ ਆ।
ਹਾਂਜੀ
ਆਹ ਲਓ ਪਿਓਰ ਕਰੇਵ ਦੀ ਸਲਵਾਰ, ਉਹ ਵੀ ਹੈਂਡ ਵਰਕ ਨਾਲ, ਦੁਪੱਟਾ ਡਿਜ਼ਾਈਨਰ ਤੇ ਰੇਟ ਭਾਜੀ ਪੱਚੀ ਸੌ ਰੁਪਏ।
ਜੀ।
ਇੱਕ ਤੋਂ ਇੱਕ ਡਿਜ਼ਾਈਨ ਆਂਗੇ ਭਾਜੀ, ਨਵੇਂ ਤੋਂ ਨਵਾਂ, ਤੇ ਆਊਗਾ ਜਲਵਾ ਸੂਟਾਂ ਦਾ।
ਹੂੰ
ਐਦਾਂ ਦੇ ਸੂਟ, ਸਲਵਾਰ ਦੇ ਪੌਂਚੇ ਕੱਢੇ ਹੋਏ ਵੀ ਹੈਂਡ ਵਰਕ ਨਾਲ, ਠੀਕ ਆ ਜੀ।
ਜੀ।
ਆਹ ਦੇਖੋ digital full heavy hand work ਕੀਤਾ ਹੋਇਆ, ਪਰਲ ਵਰਕ ਨਾਲ, ਨਲਕੀ ਦਾ ਕੰਮ ਹੈ, ਤੇ ਰੇਟ ਦੇਤਾ ਆਪਾਂ ਬੱਤੀ ਸੌ ਰੁਪਈਆ।
ਹਾਂਜੀ ਹਾਂਜੀ,
ਨਵੇਂ ਤੋਂ ਨਵਾਂ ਆਰਟੀਕਲ ਦਾਂਗੇ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, ਹਰ ਰੇਂਜ ਬਾਬੇ ਦੀ ਹੱਟੀ ਤੇ ਆ, ਹਰ ਰੇਂਜ ਆ। ਪੀਸ ਦੇਖੋ, ਆਹ ਦੇਖ ਲਓ ਪੀਸ ਬਣਿਆ ਹੋਇਆ ਭਾਜੀ ਛੱਤੀ ਸੌ ਰੁਪਏ ਚ, ਫੋਰ ਸਾਈਡ ਦੁਪੱਟੇ ਨਾਲ ਛੱਤੀ ਸੌ ਚ ਸੂਟ।
ਪ੍ਰੋਪਰ ਹੈਵੀ ਛੱਤੀ ਸੌ ਰੁਪਏ ਚ। ਲਓ
ਚੀਜ਼ ਤੁਹਾਡੇ ਮੈਂ ਸਾਹਮਣੇ ਰੱਖਤੀ ਹੈ।
ਦੇਖੋ, ਇੱਥੇ ਸੌ ਰੁਪਏ ਤੋਂ ਲੈ ਕੇ ਦਸ ਬਾਰਾਂ ਪੰਦਰਾਂ ਹਜ਼ਾਰ ਤੱਕ ਸੂਟ ਤੁਹਾਨੂੰ ਮਿਲ ਜਾਣੇ ਆ, ਪਰ ਉਹ ਸਾਰੇ ਹੀ ਰੇਟ ਤੁਹਾਨੂੰ ਬਾਜ਼ਾਰ ਤੋਂ ਅੱਧੇ ਮਿਲਣੇ ਆ। ਜਿਹੜਾ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ, ਇੱਥੇ ਦਸ ਦਸ ਹਜ਼ਾਰ ਦੇਵਾਂਗੇ।
ਆਹ ਦੇਖੋ, ਆਹ ਚੀਜ਼ਾਂ ਦੇਖੋ, ਆਹ ਸੂਟ ਦੇਖੋ ਬਣਿਆ ਹੋਇਆ, ਕੰਮ ਦੇਖੋ ਕੀਤਾ ਹੋਇਆ ਭਾਈ, ਜਿੱਥੇ ਮਰਜ਼ੀ ਟਰਾਈ ਕਰ ਲੈਣਾ।
ਹਾਂਜੀ ਜੀ।
ਚਾਰ ਹਜ਼ਾਰ ਦਾ ਪੀਸ ਆ, ਸੋਲਾਂ ਸੌ ਰੁਪਏ ਦਾ ਦਾਂਗੇ
ਆ ਵੀ ਤੁਸੀਂ ਚੈੱਕ ਕਰੀ ਜਾਓ ਤੁਸੀਂ ਨਾ, ਕਿੰਨਾ ਹੈਵੀ ਵਰਕ ਹਰ ਸੂਟ ਦੇ ਉੱਤੇ ਕੀਤਾ, ਤੇ ਰੇਟ ਤਾਂ ਪੰਦਰਾਂ ਸੌ ਰੁਪਈਆ।
ਭਾਜੀ, ਪੰਦਰਾਂ ਸੌ ਰੁਪਏ ਦਾ ਸੂਟ।
ਪੰਦਰਾਂ ਸੌ ਚ ਕਿਸੇ ਨੇ ਰੇਟ ਸਾਨੂੰ ਹੋਲਸੇਲਰ ਵੀ ਨਹੀਂ ਦੇਣਾ। ਆ ਜਿਹੜਾ ਬਾਜ਼ਾਰ 'ਚ ਪੱਚੀ ਪੱਚੀ ਸੌ ਦਾ ਲੈਂਦੇ ਹੋ ਰਾਜਾ ਰਾਣੀ, ਸੱਤ ਸੌ ਰੁਪਏ ਦਾ ਲੈ ਜਾਓ ਬਾਬੇ ਦੀ ਹੱਟੀ ਤੋਂ ਸੱਤ ਸੌ ਰੁਪਏ 'ਚ।
ਚੀਜ਼ਾਂ ਬਹੁਤ। ਆਹ ਦੇਖੋ ਪੀਸ, ਆਹ ਦੇਖੋ ਪੀਸ,
ਅੰਬੀ ਵਾਲਾ
ਹੈ ਜੀ, ਹੈਂਡ ਵਰਕ ਦੇ ਨਾਲ ਔਰਗੈਂਜ਼ਾ ਦੇ ਅੰਬੀ, ਰੇਟ ਕਰਤਾ ਨੌ ਸੌ ਰੁਪਏ ਭਾਜੀ।
ਹੂੰ ਅੱਛਾ, ਇਹਦਾ ਨੌ ਸੌ ਰੁਪਈਆ।
ਤੇ ਮਰਜ਼ੀ ਰੇਟ ਟਰਾਈ ਕਰ ਲਓ, ਆਪਾਂ ਓਪਨ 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 ਚੈਲੰਜ ਕੱਪੜਾ ਦੇ ਰਹੇ ਆ, ਕੋਈ ਇਹ ਨਹੀਂ ਵੀਡੀਓ ਬਣਾ ਲਈ ਸੂਟ ਦੇ ਰਹੇ ਆ ਤੇ ਮੁੜ ਕੇ ਕਹਿ ਦਈਏ ਮੁੱਕ ਗਿਆ ਜੀ।
ਇਹੀ ਬਾਈ ਸੌ ਪੰਜਾਹ, ਤੇਈ ਸੌ ਪੰਜਾਹ ਬਾਜ਼ਾਰ ਦਾ ਰੇਟ ਆ, ਪਰ ਇੱਥੇ ਤੁਸੀਂ ਨੌ ਸੌ ਰੁਪਏ ਚ। ਹਾਂਜੀ,
ਹਾਂ, ਲੈ ਜਾਊ ਕੋਈ ਤੇ ਮੁੱਕ ਜਾਊ, ਅੰਦਰ ਰੱਖ ਕੇ ਨਹੀਂ ਕਹਾਂਗੇ ਵੀ ਮੁੱਕ ਗਿਆ, ਠੀਕ ਹੈ ਨਾ?
ਅੰਦਰ ਨਹੀਂ ਮੁੱਕਦਾ।
ਕਿਉਂਕਿ ਆਪਾਂ ਗਾਹਕਾਂ ਦੇ ਵਿੱਚ ਵੀਡੀਓ ਬਣਾਈ ਦੀ ਭਾਜੀ, ਆਪਣੀ ਇੱਕੋ ਹੀ ਆਦਤ ਹੈ, ਸਾਹਮਣੇ ਬਣਾਣੀ ਹੈ ਵੀਡੀਓ।
ਹਾਂਜੀ, ਰੇਟ ਵੀ ਦੱਸਣਾ ਨਾਲ ਨਾਲ ਤੇ ਵੈਰਾਈਟੀ ਵੀ ਖੋਲਣੀ।
ਸਲਵਾਰ ਦੇ ਪਹੁੰਚੇ ਤੇ ਆਹ ਦੇਖੋ ਸ਼ਰਟ, ਕੰਮ ਦੇਖੋ,
ਇਹ ਤੇ ਪੂਰਾ ਹੈਂਡ ਵਰਕ ਕੀਤਾ ਆ।
ਪ੍ਰੋਪਰ ਹੈਂਡ ਵਰਕ ਕਲਕੱਤੇ ਦਾ ਆਰਟੀਕਲ ਆ ਲਓ, ਪੱਚੀ ਸੌ ਰੁਪਏ ਦਾ ਸੂਟ ਜੀ।
ਲਓ ਤਾਂ ਇਹ ਵੀ ਪੱਚੀ ਸੌ ਹੀ ਦੇ ਦੇਣਾ ਤੁਹਾਨੂੰ।
ਇੱਕ ਤੋਂ ਇੱਕ ਆਰਟੀਕਲ ਮਿਲੇਗਾ। ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਅਗਰ ਕਰਨਾ ਕੱਪੜੇ ਦਾ ਕੰਮ ਤੇ ਆ ਜਾਓ ਜਲਦੀ ਜਲਦੀ, ਸੈੱਟ ਲੈਣ ਦੀ ਲੋੜ ਨਹੀਂ, ਸਿੰਗਲ ਸੂਟ ਵੀ ਦਾਂਗੇ। ਆਓ ਜਲਦੀ ਜਲਦੀ ਮਿਲਦੇ ਆਂ, ਵੀਡੀਓ ਕਰ ਦੋ ਦੱਬ ਕੇ ਸ਼ੇਅਰ। ਸਤਿ ਸ੍ਰੀ ਅਕਾਲ ਜੀ।